ਨੂੰਹ ਆਉਣ ਤੋਂ ਪਹਿਲਾਂ ਕਿਵੇਂ ਰਹਿਣਾ ਚਾਹੀਦਾ, ਸੱਸ ਸਹੁਰੇ ਲਈ ਚਾਰ ਬਹੁਤ ਜ਼ਿਆਦਾ ਜ਼ਰੂਰੀ ਗੱਲਾਂ। ਅੱਜ ਦੀ ਕਹਾਣੀ ਬਹੁਤ ਗਿਆਨ ਨਾਲ ਭਰਪੂਰ ਹੋਣ ਵਾਲੀ ਹੈ। ਅੱਜ ਦੀ ਕਹਾਣੀ ਰਾਹੀਂ ਤੁਸੀਂ ਜਾਣੋਗੇ ਕਿ ਘਰ ਵਿੱਚ ਨੂੰਹ ਆਉਣ 'ਤੇ ਸੱਸ ਅਤੇ ਸਹੁਰੇ ਨੂੰ ਕੀ ਕਰਨਾ ਚਾਹੀਦਾ ਹੈ ਅਤੇ ਕੀ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਇਹ ਕਹਾਣੀ ਪੂਰੀ ਸੁਣ ਲੈਂਦੇ ਹੋ ਤਾਂ ਇਹ ਕਹਾਣੀ ਤੁਹਾਡੇ ਬੁਢਾਪੇ ਵਿੱਚ ਬਹੁਤ ਕੰਮ ਆਵੇਗੀ। ਜਦੋਂ ਨੂੰਹ ਘਰ ਵਿੱਚ ਆਉਂਦੀ ਹੈ ਤਾਂ ਉਸਦੇ ਆਉਣ ਤੋਂ ਬਾਅਦ ਘਰ ਵਿੱਚ ਕੋਈ ਗੜਬੜ, ਲੜਾਈ ਝਗੜਾ ਜਾਂ ਕਲੇਸ਼ ਨਹੀਂ ਹੁੰਦਾ, ਤਾਂ ਬੁਢਾਪਾ ਬਹੁਤ ਆਸਾਨੀ ਨਾਲ ਲੰਘ ਜਾਂਦਾ ਹੈ ਅਤੇ ਬੁਢਾਪੇ ਵਿੱਚ ਕੋਈ ਦੁੱਖ ਦਰਦ ਨਹੀਂ ਹੁੰਦਾ। ਪਰ ਜੇ ਘਰ ਵਿੱਚ ਝਗੜਾ ਅਤੇ ਲੜਾਈ ਹੁੰਦੀ ਹੈ ਤਾਂ ਨੂੰਹ ਦੇ ਆਉਣ ਤੋਂ ਬਾਅਦ ਉਸ ਘਰ ਵਿੱਚ ਪੂਰੀ ਤਰ੍ਹਾਂ ਅਸ਼ਾਂਤੀ ਹੋ ਜਾਂਦੀ ਹੈ। ਇਸ ਨਾਲ ਬੁਢਾਪਾ ਬਹੁਤ ਔਖਾ ਹੋ ਜਾਂਦਾ ਹੈ। ਜੇਕਰ ਤੁਸੀਂ ਆਪਣੇ ਬੁਢਾਪੇ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ ਅਤੇ ਲੜਾਈ ਜਾਂ ਝਗੜਾ ਨਹੀਂ ਕਰਨਾ ਚਾਹੁੰਦੇ ਤਾਂ ਤੁਹਾਨੂੰ ਇਹ ਵੀਡੀਓ ਪੂਰੀ ਸੁਣਨੀ ਚਾਹੀਦੀ ਹੈ। ਤਾਂ ਆਓ ਕਹਾਣੀ ਸ਼ੁਰੂ ਕਰੀਏ। ਤੁਹਾਡਾ ਮੇਰੇ Newminds ਚੈਨਲ 'ਤੇ ਸਵਾਗਤ ਹੈ। ਇੱਕ ਪਿੰਡ ਵਿੱਚ ਬਹੁਤ ਹੀ ਸੱਜਣ ਅਤੇ ਨੇਕ ਦਿਲ ਬੰਦਾ ਰਹਿੰਦਾ ਸੀ। ਉਸਦਾ ਨਾਮ ਸੀ ਜਗਤਾਰ ਸਿੰਘ। ਉਹ ਬਹੁਤ ਹੀ ਸਾਦਾ ਅਤੇ ਸਲੀਕੇਦਾਰ ਇਨਸਾਨ ਸੀ। ਉਹ ਜਿਸ ਨੂੰ ਵੀ ਮਿਲਦਾ, ਉਸ ਨਾਲ ਬਹੁਤ ਚੰਗਾ ਵਰਤਾਓ ਕਰਦਾ ਸੀ ਅਤੇ ਸਾਰਿਆਂ ਨੂੰ ਉਸ ਦੀ ਮੁਲਾਕਾਤ ਬਹੁਤ ਪਸੰਦ ਆਉਂਦੀ ਸੀ। ਉਹ ਸੁਨਿਆਰ ਸੀ। ਉਸਦੀ ਬਾਜ਼ਾਰ ਵਿੱਚ ਸੋਨੇ ਚਾਂਦੀ ਦੀ ਦੁਕਾਨ ਸੀ। ਜਗਤਾਰ ਦੀ ਪਤਨੀ ਬਹੁਤ ਚਿੜਚਿੜੇ ਸੁਭਾਅ ਦੀ ਸੀ। ਉਹ ਬਹੁਤ ਲੜਾਈ ਝਗੜਾ ਕਰਦੀ ਸੀ ਅਤੇ ਚੀਜ਼ਾਂ ਤੋੜ-ਫੋੜ ਕਰਦੀ ਸੀ। ਕਿਸੇ ਦੀ ਗੱਲ ਨਾ ਮੰਨਣਾ ਉਸਦਾ ਸੁਭਾਅ ਹੀ ਬਣ ਗਿਆ ਸੀ ਅਤੇ ਉਹ ਕਿਸੇ ਦੀ ਨਹੀਂ ਸੁਣਦੀ ਸੀ। ਆਪਣੀ ਹੀ ਗੱਲ 'ਤੇ ਅੜੀ ਰਹਿੰਦੀ ਸੀ ਅਤੇ ਬੜੀ ਹੀ ਜਿੱਦੀ ਸੁਭਾਅ ਵਾਲੀ ਜਨਾਨੀ ਸੀ। ਜਗਤਾਰ ਸਿੰਘ ਅਤੇ ਉਸਦੀ ਪਤਨੀ ਦਾ ਸੁਭਾਅ ਇੱਕ ਦੂਜੇ ਦੇ ਬਿਲਕੁਲ ਉਲਟ ਸੀ। ਜਗਤਾਰ ਸਿੰਘ ਦਾ ਪੁੱਤਰ ਸੀ ਜੋ ਇੱਕ ਵਪਾਰੀ ਸੀ। ਹਰ ਸਵੇਰੇ ਜਗਤਾਰ ਆਪਣੇ ਪੁੱਤਰ ਨੂੰ ਦੁਕਾਨ 'ਤੇ ਨਾਲ ਲੈ ਕੇ ਜਾਂਦਾ ਸੀ ਅਤੇ ਉਸ ਨੂੰ ਕਾਰੋਬਾਰ ਦੇ ਗੁਣ ਸਿਖਾਉਂਦਾ ਸੀ। ਉਹ ਆਪਣੇ ਪੁੱਤਰ ਨੂੰ ਗਾਹਕਾਂ ਨਾਲ ਕਿਵੇਂ ਗੱਲਬਾਤ ਕਰਨੀ ਹੈ ਬਾਰੇ ਦੱਸਦਾ ਰਹਿੰਦਾ ਸੀ। ਉਸਦਾ ਮੰਨਣਾ ਸੀ ਕਿ ਜੇਕਰ ਕਾਰੋਬਾਰ ਭਾਵੇਂ ਕੋਈ ਵੀ ਹੋਵੇ, ਜੇਕਰ ਕਿਸੇ ਵਪਾਰੀ ਦਾ ਆਪਣੇ ਗਾਹਕਾਂ ਨਾਲ ਵਧੀਆ ਰਿਸ਼ਤਾ ਹੁੰਦਾ ਹੈ ਤਾਂ ਉਸਦਾ ਕਾਰੋਬਾਰ ਦਿਨ ਰਾਤ ਤੇਜ਼ੀ ਨਾਲ ਵੱਧਦਾ ਹੀ ਰਹਿੰਦਾ ਹੈ। ਪਹਿਲਾਂ ਉਸਦੇ ਦਿਨ ਚੰਗੇ ਨਹੀਂ ਸਨ। ਉਸਨੇ ਅਗਲੇ ਕੁਝ ਦਿਨ ਗਰੀਬੀ ਵਿੱਚ ਬਿਤਾਏ ਹੋਏ ਸਨ। ਆਪਣੇ ਇਸ ਵਿਵਹਾਰ ਕਰਕੇ ਉਸਨੇ ਆਪਣੇ ਕਾਰੋਬਾਰ ਨੂੰ ਅੱਗੇ ਵਧਾਇਆ। ਕੋਈ ਵੀ ਗਾਹਕ ਜੋ ਜਗਤਾਰ ਸਿੰਘ ਦੀ ਦੁਕਾਨ 'ਤੇ ਇੱਕ ਵਾਰ ਆਉਂਦਾ ਸੀ, ਉਸਨੇ ਉਸਦੇ ਸਿੱਧੇ ਅਤੇ ਸਰਲ ਸੁਭਾਅ ਅਤੇ ਮਿੱਠੇ ਵਿਵਹਾਰ ਕਾਰਨ ਵਾਰ-ਵਾਰ ਉਸਦੀ ਦੁਕਾਨ 'ਤੇ ਜ਼ਰੂਰ ਆਉਂਦਾ ਸੀ। ਬਲਕਾਰ ਸਿੰਘ ਆਪਣੇ ਪੁੱਤਰ ਨੂੰ ਸਿਖਾਉਣਾ ਚਾਹੁੰਦਾ ਸੀ ਕਿ ਇੱਕ ਵਪਾਰੀ ਨੂੰ ਆਪਣੇ ਗਾਹਕਾਂ ਨਾਲ ਕਿਵੇਂ ਗੱਲ ਕਰਨੀ ਚਾਹੀਦੀ ਹੈ, ਤਾਂ ਜੋ ਗਾਹਕ ਅਤੇ ਵਪਾਰੀ ਵਿਚਕਾਰ ਇੱਕ ਚੰਗਾ ਅਤੇ ਵਧੀਆ ਰਿਸ਼ਤਾ ਬਣਾਈ ਰੱਖਿਆ ਜਾ ਸਕੇ। ਅਖੀਰ ਉਸਦਾ ਪੁੱਤਰ ਆਪਣੇ ਕਾਰੋਬਾਰ ਵਿੱਚ ਮਾਹਿਰ ਬਣ ਗਿਆ। ਉਸਨੇ ਆਪਣੇ ਪਿਤਾ ਦੀਆਂ ਸਾਰੀਆਂ ਚਾਲਾਂ ਸਿੱਖ ਲਈਆਂ। ਹੁਣ ਉਹ ਜ਼ਿਆਦਾਤਰ ਸਮਾਂ ਦੁਕਾਨ 'ਤੇ ਬੈਠਦਾ ਸੀ ਅਤੇ ਦੁਕਾਨ ਦਾ ਪ੍ਰਬੰਧ ਵੀ ਕਰਨ ਲੱਗ ਪਿਆ। ਜਗਤਾਰ ਸਿੰਘ ਦਾ ਪੁੱਤਰ ਵੱਡਾ ਹੋ ਗਿਆ ਸੀ। ਜਗਤਾਰ ਸਿੰਘ ਨੇ ਸੋਚਿਆ, ਕਿਉਂ ਨਾ ਆਪਣੇ ਪੁੱਤਰ ਦਾ ਵਿਆਹ ਕਰਵਾਇਆ ਜਾਵੇ। ਇਹ ਸੋਚ ਕੇ ਜਦੋਂ ਉਹ ਸ਼ਾਮ ਨੂੰ ਆਪਣੀ ਦੁਕਾਨ ਤੋਂ ਵਾਪਸ ਆਇਆ ਤਾਂ ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਹੁਣ ਸਾਨੂੰ ਆਪਣੇ ਪੁੱਤਰ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਜਗਤਾਰ ਸਿੰਘ ਦੀ ਪਤਨੀ ਨੇ ਕਿਹਾ, ਕੀ ਤੁਸੀਂ ਸਹੀ ਕਹਿ ਰਹੇ ਹੋ? ਸਾਰੇ ਜਗਤਾਰ ਸਿੰਘ ਦੇ ਸੁਭਾਅ ਤੋਂ ਜਾਣੂ ਸਨ। ਉਹ ਇੰਨਾ ਚੰਗਾ ਇਨਸਾਨ ਸੀ ਕਿ ਉਸਨੂੰ ਰਿਸ਼ਤੇਦਾਰਾਂ ਦੀ ਕੋਈ ਕਮੀ ਨਹੀਂ ਸੀ। ਰਿਸ਼ਤੇਦਾਰਾਂ ਦੇ ਸਹਿਯੋਗ ਨਾਲ ਅਗਲੇ ਦਿਨ ਅਤੇ ਉਸਦੀ ਪਤਨੀ ਕੁੜੀ ਨੂੰ ਮਿਲਣ ਗਏ। ਕੁੜੀ ਬਹੁਤ ਸੋਹਣੀ ਸੀ ਅਤੇ ਸੁਸ਼ੀਲ ਸੀ। ਉਹ ਅਤੇ ਉਸਦੀ ਪਤਨੀ ਉਸਨੂੰ ਆਪਣੀ ਨੂੰਹ ਬਣਾਉਣ ਲਈ ਸਹਿਮਤ ਹੋ ਗਏ। ਵਿਆਹ ਦੀ ਤਰੀਕ ਪੱਕੀ ਹੋ ਗਈ ਸੀ। ਜਿਵੇਂ-ਜਿਵੇਂ ਵਿਆਹ ਦੀ ਤਰੀਕ ਨੇੜੇ ਆ ਰਹੀ ਸੀ, ਬਲਕਾਰ ਸਿੰਘ ਨੂੰ ਚਿੰਤਾ ਹੋਣ ਲੱਗ ਗਈ। ਮੇਰੀ ਪਤਨੀ ਸੁਭਾਅ ਤੋਂ ਚਿੜਚਿੜੀ ਹੈ ਅਤੇ ਛੋਟੀਆਂ-ਛੋਟੀਆਂ ਗੱਲਾਂ 'ਤੇ ਝਗੜਾ ਕਰਦੀ ਹੈ। ਕੱਲ੍ਹ ਨੂੰ ਜਦੋਂ ਨੂੰਹ ਸਾਡੇ ਘਰ ਆਏਗੀ ਤਾਂ ਉਸ ਨਾਲ ਵੀ ਇਸਨੇ ਇਹੀ ਕਰਨਾ, ਘਰ ਵਿੱਚ ਹਮੇਸ਼ਾ ਹੀ ਅਸ਼ਾਂਤੀ ਅਤੇ ਹਫੜਾ-ਦਫੜੀ ਬਣੀ ਰਹੇਗੀ। ਇਹ ਸੋਚ ਕੇ ਇੱਕ ਦਿਨ ਉਸਨੇ ਆਪਣੀ ਪਤਨੀ ਨੂੰ ਬੁਲਾਇਆ ਅਤੇ ਉਸਨੂੰ ਆਪਣੇ ਕੋਲ ਬਿਠਾਇਆ ਅਤੇ ਕਿਹਾ, ਦੇਖੋ, ਤੁਸੀਂ ਹੁਣ ਤੱਕ ਜੋ ਵੀ ਕੀਤਾ ਹੈ, ਤੁਸੀਂ ਮੇਰੇ ਨਾਲ ਵਾਰ-ਵਾਰ ਲੜਦੇ ਰਹੇ ਹੋ। ਤੁਸੀਂ ਮੈਨੂੰ ਬਹੁਤ ਕੁਝ ਕਹਿ ਦਿੰਦੇ ਸਨ ਅਤੇ ਆਪਣੇ ਪੁੱਤਰ ਨੂੰ ਵੀ ਝਿੜਕਦੇ ਸੀ। ਮੈਂ ਤੇਰਾ ਪਤੀ ਹਾਂ, ਇਸ ਲਈ ਮੈਂ ਤੇਰੀ ਹਰ ਗੱਲ ਬਰਦਾਸ਼ਤ ਕਰਦਾ ਸੀ। ਪੁੱਤਰ ਤੇਰਾ ਆਪਣਾ ਹੈ, ਇਸ ਲਈ ਉਹ ਤੇਰੀ ਹਰ ਗੱਲ ਬਰਦਾਸ਼ਤ ਕਰਦਾ ਸੀ। ਉਸਨੂੰ ਬਰਦਾਸ਼ਤ ਕਰਦਾ ਹੈ। ਉਸਦੀ ਹਰ ਗੱਲ ਮੰਨਦਾ ਹੈ। ਪਰ ਕੁਝ ਦਿਨਾਂ ਬਾਅਦ ਕਿਸੇ ਹੋਰ ਦੀ ਧੀ ਨੇ ਸਾਡੇ ਘਰ ਆਉਣ ਵਾਲੀ ਹੈ, ਜੋ ਸਾਡੀ ਨੂੰਹ ਬਣੇਗੀ। ਹੁਣ ਸਾਨੂੰ ਆਪਣਾ ਸੁਭਾਅ ਬਦਲਣਾ ਪਵੇਗਾ। ਤੈਨੂੰ ਆਪਣੇ ਵਿਵਹਾਰ ਵਿੱਚ ਬਦਲਾਅ ਲਿਆਉਣਾ ਪਵੇਗਾ। ਜੇ ਉਹ ਤੁਹਾਡੀ ਗੱਲਾਂ ਦਾ ਬੁਰਾ ਮੰਨ ਗਈ ਤਾਂ ਇਹ ਸਭ ਉਸ ਤੋਂ ਬਰਦਾਸ਼ਤ ਨਾ ਹੋਇਆ ਤਾਂ ਘਰ ਵਿੱਚ ਬੇਵਜ੍ਹਾ ਲੜਾਈ ਝਗੜੇ ਹੋਣਗੇ। ਮੈਂ ਆਪਣਾ ਬੁਢਾਪਾ ਖੁਸ਼ੀ ਨਾਲ ਬਿਤਾਉਣਾ ਚਾਹੁੰਦਾ ਹਾਂ। ਤੁਹਾਡੇ ਕਲੇਸ਼ਾਂ ਦੇ ਕਾਰਨ ਦੁੱਖ ਦਰਦ ਵਿੱਚ ਬਦਲ ਜਾਵੇਗਾ। ਇਸੇ ਲਈ ਉਸਨੂੰ ਆਪਣਾ ਰੁੱਖਾ ਸੁਭਾਅ ਛੱਡ ਕੇ ਉਸ ਨਾਲ ਪਿਆਰ ਨਾਲ ਪੇਸ਼ ਆਉਣਾ ਪਵੇਗਾ। ਤੁਹਾਨੂੰ ਉਸ ਨਾਲ ਆਪਣੀ ਧੀ ਵਾਂਗ ਪੇਸ਼ ਆਉਣਾ ਪਵੇਗਾ। ਜੇ ਉਹ ਕੋਈ ਛੋਟੀ ਜਿਹੀ ਗਲਤੀ ਕਰਦੀ ਹੈ ਤਾਂ ਤੁਹਾਨੂੰ ਉਸਨੂੰ ਮਾਫ਼ ਕਰਨਾ ਪਵੇਗਾ, ਕਿਉਂਕਿ ਧਰਮ ਅਨੁਸਾਰ ਉਹ ਸਾਡੀ ਧੀ ਵਰਗੀ ਹੋਵੇਗੀ। ਇਸ ਲਈ ਤੁਹਾਨੂੰ ਇੱਕ ਮਾਂ ਦੇ ਵਾਂਗ ਉਸਦੇ ਨਾਲ ਰਹਿਣਾ ਪਵੇਗਾ ਅਤੇ ਤੁਹਾਨੂੰ ਉਸਦੇ ਹਰ ਦੁੱਖ ਦਰਦ ਵਿੱਚ ਸਾਥ ਦੇਣਾ ਪਵੇਗਾ। ਉਹ ਆਪਣੇ ਮਾਪਿਆਂ ਨੂੰ ਛੱਡ ਕੇ ਆਏਗੀ। ਜਿਸ ਸਮੇਂ ਤੋਂ ਉਹ ਸਾਡੇ ਘਰ ਆਏਗੀ, ਧਰਮ ਅਨੁਸਾਰ ਅਸੀਂ ਅਤੇ ਉਸਦੇ ਮਾਪੇ ਹੋਣਗੇ। ਇਸ ਲਈ ਤੁਹਾਨੂੰ ਉਸ ਨਾਲ ਮਾਂ ਵਾਂਗ ਪੇਸ਼ ਆਉਣਾ ਪਵੇਗਾ। ਤੁਹਾਨੂੰ ਉਸਦੀ ਹਰ ਖੁਸ਼ੀ ਅਤੇ ਦੁੱਖ ਦਾ ਧਿਆਨ ਰੱਖਣਾ ਪਵੇਗਾ। ਆਪਣੇ ਪਤੀ ਦੀਆਂ ਗੱਲਾਂ ਸੁਣ ਕੇ ਉਸਨੂੰ ਪਤਨੀ ਨੇ ਕਿਹਾ, ਠੀਕ ਹੈ, ਮੈਨੂੰ ਜ਼ਿਆਦਾ ਗਿਆਨ ਨਾ ਦੇਵੋ। ਮੈਨੂੰ ਪਤਾ ਹੈ ਮੈਨੂੰ ਕੀ ਕਰਨਾ ਹੈ। ਸਮਾਂ ਬੀਤਦਾ ਗਿਆ, ਵਿਆਹ ਦਾ ਦਿਨ ਆ ਗਿਆ। ਜਗਤਾਰ ਸਿੰਘ ਦੇ ਪੁੱਤਰ ਦਾ ਵਿਆਹ ਬਹੁਤ ਧੂਮ-ਧਾਮ ਨਾਲ ਹੋਇਆ ਅਤੇ ਨੂੰਹ ਘਰ ਆ ਗਈ।
ਜਦੋਂ ਸਵੇਰ ਹੋਈ, ਜਗਤਾਰ ਸਿੰਘ ਨੇ ਆਪਣੀ ਪਤਨੀ, ਪੁੱਤਰ ਅਤੇ ਨੂੰਹ ਨੂੰ ਬੁਲਾਇਆ ਅਤੇ ਘਰ ਦੀਆਂ ਚਾਬੀਆਂ ਸੌਂਪਦੇ ਹੋਏ ਕਿਹਾ, ਅੱਜ ਤੋਂ ਇਹ ਤੁਹਾਡਾ ਘਰ ਹੈ। ਇਸ ਘਰ ਦੀ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ। ਤੁਸੀਂ ਸਾਡੇ ਘਰ ਲਕਸ਼ਮੀ ਦੇ ਰੂਪ ਵਿੱਚ ਆਏ ਹੋ। ਹੁਣ ਅਸੀਂ ਇਸ ਘਰ ਦੀ ਇੱਜ਼ਤ ਅਤੇ ਸਤਿਕਾਰ ਤੁਹਾਡਾ ਹੈ, ਇਸ ਲਈ ਆਪਣੀ ਮਰਜ਼ੀ ਨਾਲ ਚਲਾਉਣਾ ਤੁਹਾਡੇ ਹੱਥ ਵਿੱਚ ਹੈ। ਉਸਦੀ ਨੂੰਹ ਨੇ ਕਿਹਾ, ਪਿਤਾ ਜੀ, ਮੈਂ ਤੁਹਾਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਸ਼ਾਮ ਦਾ ਸਮਾਂ ਸੀ। ਉਸਦੀ ਨੂੰਹ ਨੇ ਪਹਿਲੀ ਵਾਰ ਆਪਣੇ ਸਹੁਰੇ ਘਰ ਖਾਣਾ ਬਣਾਇਆ। ਪਿਓ ਪੁੱਤਰ ਇਕੱਠੇ ਖਾਣਾ ਖਾਣ ਬੈਠ ਗਏ। ਬਹੁਤ ਸਾਰੀਆਂ ਪਲੇਟਾਂ ਵਰਤਾਈਆਂ ਗਈਆਂ ਅਤੇ ਲਿਆਂਦੀਆਂ ਗਈਆਂ। ਜਿਵੇਂ ਹੀ ਜਗਤਾਰ ਨੇ ਪਹਿਲੀ ਬੁਰਕੀ ਆਪਣੇ ਮੂੰਹ ਵਿੱਚ ਪਾਈ ਤਾਂ ਉਸ ਵਿੱਚ ਬਹੁਤ ਸਾਰਾ ਨਮਕ ਸੀ, ਪਰ ਉਸਨੇ ਕੁਝ ਨਹੀਂ ਕਿਹਾ ਅਤੇ ਜਿਵੇਂ ਹੀ ਪੁੱਤਰ ਨੇ ਖਾਣਾ ਸ਼ੁਰੂ ਕੀਤਾ, ਉਸਨੂੰ ਮਹਿਸੂਸ ਹੋਇਆ ਕਿ ਇਸ ਵਿੱਚ ਬਹੁਤ ਜ਼ਿਆਦਾ ਨਮਕ ਹੈ। ਉਸਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਦੇਖੋ ਇਸ ਭੋਜਨ ਵਿੱਚ ਕਿੰਨਾ ਨਮਕ ਹੈ। ਜਗਤਾਰ ਸਿੰਘ ਨੇ ਆਪਣੀ ਉਂਗਲ ਨਾਲ ਇਸ਼ਾਰਾ ਕਰਕੇ ਆਪਣੇ ਪੁੱਤਰ ਨੂੰ ਚੁੱਪ ਕਰਾਇਆ ਅਤੇ ਪੁੱਤਰ ਨੇ ਅੱਗੇ ਕੁਛ ਨਹੀਂ ਕਿਹਾ, ਕਿਉਂਕਿ ਉਸਦਾ ਪੁੱਤਰ ਬਹੁਤ ਸੰਸਕਾਰੀ ਸੀ ਅਤੇ ਆਪਣੇ ਮਾਪਿਆਂ ਦਾ ਕਹਿਣਾ ਮੰਨਦਾ ਸੀ। ਇਸ ਲਈ ਉਸਨੇ ਪੁੱਤਰ ਨੂੰ ਕੁਝ ਕਹੇ ਬਿਨਾਂ ਚੁੱਪਚਾਪ ਖਾਣਾ ਖਾਧਾ ਅਤੇ ਉੱਠ ਗਿਆ। ਪਰ ਜਗਤਾਰ ਸਿੰਘ ਆਪਣੇ ਮਨ ਵਿੱਚ ਸੋਚ ਰਿਹਾ ਸੀ ਕਿ ਆਪਣੇ ਪੁੱਤਰ ਨੂੰ ਤਾਂ ਚੁੱਪ ਕਰਵਾ ਦਿੱਤਾ ਮੈਂ, ਪਰ ਜਦੋਂ ਮੇਰੀ ਪਤਨੀ ਖਾਣਾ ਖਾਏਗੀ, ਉਹ ਹੰਗਾਮਾ ਕਰ ਦੇਵੇਗੀ। ਇਸ ਲਈ ਉਹ ਉਦੋਂ ਤੱਕ ਬੈਠਾ ਰਿਹਾ ਜਦੋਂ ਤੱਕ ਉਸਦੀ ਪਤਨੀ ਖਾਣਾ ਨਹੀਂ ਖਾ ਲੈਂਦੀ। ਜਿਵੇਂ ਹੀ ਉਸਦੀ ਪਤਨੀ ਨੇ ਖਾਣਾ ਸ਼ੁਰੂ ਕੀਤਾ, ਉਸਦੀਆਂ ਅੱਖਾਂ ਗੁੱਸੇ ਨਾਲ ਗੁੱਸੇ ਵਿੱਚ ਲਾਲ ਅਤੇ ਪੀਲੀਆਂ ਹੋ ਗਈਆਂ। ਬਲ ਜਗਤਾਰ ਸਿੰਘ ਨੂੰ ਲੱਗਾ ਕਿ ਹੁਣ ਉਸਦੇ ਮੂੰਹੋਂ ਕੁਝ ਨਾ ਕੁਝ ਨਿਕਲੇਗਾ ਅਤੇ ਘਰ ਵਿੱਚ ਅਸ਼ਾਂਤੀ ਫੈਲ ਜਾਏਗੀ। ਇਸ ਲਈ ਉਸਨੇ ਆਪਣੀ ਪਤਨੀ ਵੱਲ ਇਸ਼ਾਰਾ ਕੀਤਾ ਕਿ ਉਹ ਕੁਝ ਨਾ ਕਹੇ ਅਤੇ ਚੁੱਪਚਾਪ ਰਹੇ। ਉਸਦੀ ਪਤਨੀ ਨੇ ਕੁਝ ਨਹੀਂ ਕਿਹਾ ਅਤੇ ਚੁੱਪਚਾਪ ਹੀ ਖਾਣਾ ਖਾਣ ਤੋਂ ਬਾਅਦ ਉੱਠ ਗਈ। ਜਗਤਾਰ ਨੇ ਆਪਣੀ ਪਤਨੀ ਅਤੇ ਪੁੱਤਰ ਨੂੰ ਬੁਲਾਇਆ ਅਤੇ ਪੁੱਤਰ ਨੇ ਕਿਹਾ, ਪਿਤਾ ਜੀ, ਤੁਸੀਂ ਦੇਖਿਆ ਕਿ ਉਸਨੇ ਖਾਣੇ ਵਿੱਚ ਕਿੰਨਾ ਨਮਕ ਪਾਇਆ ਸੀ। ਤੁਸੀਂ ਮੈਨੂੰ ਰੋਕ ਲਿਆ, ਨਹੀਂ ਤਾਂ ਅੱਜ ਹੀ ਉਸਨੂੰ ਸਬਕ ਸਿਖਾ ਦੇਣਾ ਸੀ। ਜੇ ਉਸਨੂੰ ਪਹਿਲੀ ਵਾਰ ਉਸਦੀ ਗਲਤੀ ਕਾਰਨ ਨਾ ਰੋਕਿਆ ਗਿਆ ਤਾਂ ਉਹ ਬਹੁਤ ਵੱਡੀ ਗੱਲ ਹੋਵੇਗੀ। ਉਹ ਇੱਕ ਤੋਂ ਇੱਕ ਵੱਧ ਗਲਤੀਆਂ ਕਰਦੀ ਰਹੇਗੀ। ਜਗਤਾਰ ਸਿੰਘ ਨੇ ਕਿਹਾ, ਪੁੱਤਰ, ਉਸਨੇ ਪਹਿਲੀ ਵਾਰ ਖਾਣਾ ਬਣਾਇਆ ਹੈ। ਕੀ ਪਤਾ ਉਸਨੇ ਪਰਿਵਾਰਕ ਮੈਂਬਰ ਜ਼ਿਆਦਾ ਨਮਕ ਖਾਂਦੇ ਹਨ ਜਾਂ ਗਲਤੀ ਨਾਲ ਜ਼ਿਆਦਾ ਨਮਕ ਪੈ ਗਿਆ ਹੋਵੇ। ਉਹ ਖੁਦ ਖਾਣਾ ਖਾਣ ਬੈਠੇਗੀ ਤਾਂ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਵੇਗਾ। ਜਗਤਾਰ ਸਿੰਘ ਕਹਿਣ ਲੱਗਾ, ਪੁੱਤਰ, ਜਦੋਂ ਸਮਾਜ ਵਿੱਚ ਕਿਸੇ ਬੇਇੱਜ਼ਤੀ ਹੁੰਦੀ ਹੈ ਤਾਂ ਉਹ ਬਹੁਤ ਦੁਖੀ ਹੁੰਦਾ ਹੈ। ਇਸ ਲਈ ਜਦੋਂ ਕਿਸੇ ਨੂੰ ਕੁਝ ਸਿਖਾਉਣਾ, ਸਮਝਾਉਣਾ ਜਾਂ ਦੱਸਣਾ ਹੋਵੇ ਤਾਂ ਉਸਨੂੰ ਇਕੱਲੇ ਵਿੱਚ ਜਾਂ ਸਮਝਾਉਣਾ ਚਾਹੀਦਾ ਹੈ, ਨਾ ਕਿ ਸਾਰਿਆਂ ਦੇ ਸਾਹਮਣੇ। ਪਤੀ ਪਤਨੀ ਜ਼ਿੰਦਗੀ ਦੀ ਗੱਡੀ ਦੇ ਦੋ ਪਹੀਏ ਵਾਂਗ ਹੁੰਦੇ ਹਨ। ਜੇਕਰ ਇਹਨਾਂ ਵਿੱਚੋਂ ਇੱਕ ਵੀ ਖਰਾਬ ਹੋ ਜਾਵੇ ਤਾਂ ਗੱਡੀ ਚਲਾਉਣੀ ਮੁਸ਼ਕਲ ਹੋ ਜਾਂਦੀ ਹੈ। ਤਾਂ ਚੰਗੇ ਪਤੀ ਪਤਨੀ ਦਾ ਰਿਸ਼ਤਾ ਉਦੋਂ ਤੱਕ ਹੀ ਕਾਇਮ ਰਹਿੰਦਾ ਹੈ ਜਦੋਂ ਤੱਕ ਦੋਵੇਂ ਇੱਕ ਦੂਜੇ ਦੀਆਂ ਗੱਲਾਂ ਦਾ ਸਤਿਕਾਰ ਕਰਦੇ ਹਨ, ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਣ ਅਤੇ ਉਹਨਾਂ ਦਾ ਸਤਿਕਾਰ ਕਰਨ। ਬਲਕਾਰ ਸਿੰਘ ਨੇ ਕਿਹਾ। ਬਲਕਾਰ ਸਿੰਘ ਨੇ ਕਿਹਾ, ਪੁੱਤਰ, ਅੱਜ ਮੈਂ ਤੈਨੂੰ ਚਾਰ ਗੱਲਾਂ ਦੱਸਣ ਜਾ ਰਿਹਾ ਹਾਂ। ਇਹਨਾਂ ਚਾਰ ਗੱਲਾਂ ਨੂੰ ਧਿਆਨ ਨਾਲ ਸੁਣੋ। ਜੇਕਰ ਤੁਸੀਂ ਇਹਨਾਂ ਚਾਰ ਗੱਲਾਂ ਨੂੰ ਬਹੁਤ ਧਿਆਨ ਨਾਲ ਸੁਣੋ, ਜੇਕਰ ਤੁਹਾਨੂੰ ਇਹਨਾਂ ਗੱਲਾਂ ਚਾਰ ਗੱਲਾਂ ਨੂੰ ਸਹੀ ਢੰਗ ਨਾਲ ਨਹੀਂ ਸਮਝੋਗੇ ਤਾਂ ਜ਼ਿੰਦਗੀ ਬਹੁਤ ਆਸਾਨ ਹੋ ਜਾਏਗੀ ਅਤੇ ਬੁਢਾਪਾ ਵੀ ਚੰਗੀ ਤਰ੍ਹਾਂ ਬੀਤ ਜਾਏਗਾ, ਪਰ ਘਰ ਵਿੱਚ ਕਦੇ ਕੋਈ ਲੜਾਈ ਨਹੀਂ ਹੋਵੇਗੀ, ਘਰ ਵਿੱਚ ਪਿਆਰ ਹਮੇਸ਼ਾ ਬਣਿਆ ਰਹੇਗਾ। ਸਭ ਤੋਂ ਪਹਿਲਾਂ ਜੇਕਰ ਤੁਹਾਡੀ ਪਤਨੀ ਕੋਈ ਗਲਤੀ ਕਰਦੀ ਹੈ ਤਾਂ ਉਸਨੂੰ ਕਿਸੇ ਦੇ ਸਾਹਮਣੇ ਨਹੀਂ ਝਿੜਕਣਾ ਚਾਹੀਦਾ, ਕਿਉਂਕਿ ਮਨੁੱਖ ਗਲਤ ਗਲਤੀਆਂ ਦਾ ਪੁਤਲਾ ਹੈ। ਗਲਤੀਆਂ ਸਿਰਫ ਮਨੁੱਖਾਂ ਤੋਂ ਹੀ ਹੁੰਦੀਆਂ ਹਨ ਅਤੇ ਕੋਈ ਵੀ ਜਾਣ ਬੁੱਝ ਕੇ ਗਲਤੀ ਨਹੀਂ ਕਰਦਾ। ਗਲਤੀ ਕਿਸੇ ਭੁੱਲ ਕਾਰਨ ਹੋ ਸਕਦੀ ਹੈ। ਇਸ ਲਈ ਕਦੇ ਵੀ ਆਪਣੀ ਪਤਨੀ ਨੂੰ ਸਮਾਜ ਅਤੇ ਰਿਸ਼ਤੇਦਾਰਾਂ ਦੇ ਸਾਹਮਣੇ ਨਾ ਝਿੜਕੇ, ਕਿਉਂਕਿ ਉਹ ਕੁਝ ਨਹੀਂ ਕਹੇਗੀ, ਪਰ ਉਸਨੂੰ ਦੁੱਖ ਹੋਵੇਗਾ। ਪੁੱਤਰ, ਕੁਝ ਪਤਨੀਆਂ ਅਜਿਹੀਆਂ ਵੀ ਹੁੰਦੀਆਂ ਹਨ ਜੋ ਜਵਾਬ ਦਿੰਦੀਆਂ ਹਨ ਅਤੇ ਉਹ ਸਭ ਦੇ ਸਾਹਮਣੇ ਨਹੀਂ ਜਵਾਬ ਦਿੰਦੀਆਂ, ਤਾਂ ਸਭ ਦੇ ਸਾਹਮਣੇ ਤੁਹਾਡੀ ਕੀ ਇੱਜ਼ਤ ਰਹਿ ਜਾਏਗੀ। ਇਸ ਲਈ ਕਦੇ ਵੀ ਆਪਣੀ ਪਤਨੀ ਨੂੰ ਨਾ ਸਮਾਜ ਦੇ ਸਾਹਮਣੇ, ਨਾ ਹੀ ਰਿਸ਼ਤੇਦਾਰਾਂ ਦੇ ਸਾਹਮਣੇ ਕੁਝ ਕਹਿਣਾ ਚਾਹੀਦਾ ਹੈ, ਨਾ ਹੀ ਉਸ 'ਤੇ ਚੀਕਣਾ ਚਲਾਉਣਾ ਚਾਹੀਦਾ ਹੈ। ਦੂਜੀ ਗੱਲ ਇਹ ਹੈ ਕਿ ਜੇਕਰ ਪਤਨੀ ਕੋਈ ਗਲਤੀ ਕਰਦੀ ਹੈ ਤਾਂ ਸਾਨੂੰ ਉਸਨੂੰ ਇਕੱਲਿਆਂ ਬਿਠਾਉਣਾ ਚਾਹੀਦਾ ਹੈ, ਉਸਨੂੰ ਸਹੀ ਢੰਗ ਨਾਲ ਸਮਝਾਉਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਪਤਨੀ ਦੇ ਰਿਸ਼ਤੇ ਵਿੱਚ ਮਿਠਾਸ ਬਣੀ ਰਹਿੰਦੀ ਹੈ। ਤੀਜੀ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇੱਕ ਚੰਗੇ ਪਤੀ ਦਾ ਫਰਜ਼ ਹੈ ਕਿ ਉਹ ਹਰ ਖੁਸ਼ੀ ਗਮੀ ਵਿੱਚ ਆਪਣੀ ਪਤਨੀ ਦੇ ਨਾਲ ਖੜ੍ਹਾ ਰਹੇ ਅਤੇ ਪਤਨੀ ਦਾ ਵੀ ਫਰਜ਼ ਹੈ ਕਿ ਉਹ ਗ ਖੁਸ਼ੀ ਗਮੀ ਵਿੱਚ ਉਸਦੇ ਨਾਲ। ਚੌਥੀ ਗੱਲ ਇਹ ਹੈ ਕਿ ਆਪਣੇ ਪਤਨੀ ਦੇ ਸਾਹਮਣੇ ਪੇਕਿਆਂ ਨੂੰ ਕਦੇ ਵੀ ਬੁਰਾ ਭਲਾ ਬੋਲਣਾ ਨਹੀਂ ਚਾਹੀਦਾ। ਔਰਤ ਦਾ ਸੁਭਾਅ ਹੈ ਕਿ ਉਹ ਵੀ ਬਰਦਾਸ਼ਤ ਕਰ ਸਕਦੀ ਹੈ, ਉਸਨੂੰ ਵੀ ਬੁਰਾ ਲੱਗਦਾ ਹੈ ਕਿ ਜੇਕਰ ਆਪਾਂ ਉਸਦੇ ਮਾਂ ਪਿਓ, ਉਸਦੇ ਭੈਣ ਭਰਾ ਨੂੰ ਬੁਰਾ ਭਲਾ ਕਹਿੰਦੇ ਹਾਂ। ਵਿਆਹ ਤੋਂ ਬਾਅਦ ਪਤੀ ਅਤੇ ਪਤਨੀ ਬਾਰੇ ਬੁਰਾ ਨਹੀਂ ਸੁਣ ਸਕਦੀ। ਮਿੱਠੇ ਸ਼ਬਦਾਂ ਵਿੱਚ ਸਮਝਾਉਣਾ ਚਾਹੀਦਾ ਹੈ। ਪਤੀ ਨੂੰ ਕਦੇ ਵੀ ਮਰਦ ਹੋਣ ਦਾ ਝੂਠਾ ਮਾਣ ਨਹੀਂ ਕਰਨਾ ਚਾਹੀਦਾ। ਔਰਤ ਨਾਲ ਬੁਰੀ ਪੂਰੀ ਸਮਝ ਅਤੇ ਸਹਿਯੋਗ ਅਤੇ ਪਿਆਰ ਭਾਵਨਾ ਹੋਣੀ ਚਾਹੀਦੀ ਹੈ। ਉਸਨੂੰ ਜੀਵਨ ਸਾਥੀ ਦਾ ਦਰਜਾ ਦੇ ਕੇ ਸਤਿਕਾਰ ਕਰਨਾ ਚਾਹੀਦਾ ਹੈ। ਜਗਤਾਰ ਸਿੰਘ ਨੇ ਆਪਣੇ ਪੁੱਤਰ ਨੂੰ ਇਹ ਸਾਰੀਆਂ ਗੱਲਾਂ ਸਮਝਾਈਆਂ, ਇਸ ਕਰਕੇ ਹੀ ਉਹ ਆਪਣੇ ਬੁਢਾਪੇ ਦਾ ਆਨੰਦ ਮਾਣ ਰਿਹਾ ਹੈ। ਧੰਨਵਾਦ ਜੀ।